ਲਗਾਤਾਰ ਮੋਟਰਸਾਈਕਲ ਚੋਰੀ ਹੋਣ ਦੀਆਂ ਘਟਨਾਵਾਂ ਵੱਧਦੀਆਂ ਜਾ ਰਹੀਆਂ ਨੇ। ਤਾਜ਼ਾ ਮਾਮਲਾ ਗੁਰਦਾਸਪੁਰ ਸ਼ਹਿਰ ਤੋਂ ਸਾਹਮਣੇ ਆਇਆ, ਜਿੱਥੇ Showroom ਦੇ ਬਾਹਰ ਖੜੀ ਮੋਟਰਸਾਈਕਲ ਨੂੰ ਚੋਰ ਚਾਬੀ ਲਾਉਂਦੇ ਨੇ ਤੇ ਬੜੀ ਆਸਾਨੀ ਦੇ ਨਾਲ ਉਸ ਮੋਟਰਸਾਈਕਲ ਨੂੰ ਲੈ ਕੇ ਉੱਥੋਂ ਚਲੇ ਜਾਂਦੇ ਨੇ। ਹੈਰਾਨੀ ਵਾਲੀ ਗੱਲ ਹੈ ਕਿ ਕੁਝ ਹੀ ਦੂਰੀ ਉੱਤੇ ਚੌਵੀ ਘੰਟੇ ਪੁਲਿਸ ਦਾ ਨਾਕਾ ਰਹਿੰਦਾ ਹੈ ਅਤੇ ਦੁਪਹਿਰ ਦੋ ਵਜੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਸਰੇਆਮ ਮੋਟਰਸਾਈਕਲ ਚੋਰ ਸਪਲੈਂਡਰ ਮੋਟਰਸਾਈਕਲ ਚੋਰੀ ਨੂੰ ਕਰਕੇ ਕੁਝ ਹੀ ਮਿੰਟਾਂ ਦੇ ਵਿੱਚ ਅੰਜਾਮ ਦਿੰਦੇ ਨੇ ਤੇ ਫਿਰ ਪੁਲਿਸ ਦੇ ਸਾਹਮਣੇ ਹੀ ਚੋਰੀ ਦਾ ਮੋਟਰਸਾਈਕਲ ਲੈ ਕੇ ਚਲੇ ਜਾਂਦੇ ਨੇ। ਪੀੜਤ ਚਾਲਕ ਸੁਮਿਤ ਕੁਮਾਰ ਦੇ ਦੱਸਣ ਮੁਤਾਬਕ ਸਪਲੈਂਡਰ ਮੋਟਰਸਾਈਕਲ ਤੇ ਇਸ Showroom ਦੇ ਉੱਪਰ ਕਿਸੇ ਆਫਿਸ ਵਿੱਚ ਕੰਮ ਕਰਵਾਉਣ ਦੇ ਲਈ ਗਿਆ ਸੀ। ਉਹ ਆਪਣਾ ਮੋਟਰਸਾਈਕਲ Showroom ਦੇ ਬਾਹਰ ਖੜਾ ਕਰਕੇ ਉਹ ਗਿਆ ਸੀਗਾ, ਪਰ ਜਦੋਂ ਉਹ ਵਾਪਸ ਆਇਆ ਤਾਂ ਉੱਥੇ ਮੋਟਰਸਾਈਕਲ ਮੌਜੂਦ ਨਹੀਂ ਸੀ। ਜਦੋਂ ਉਸਨੇ Showroom ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ, ਸੀਸੀਟੀਵੀ ਦੇਖ ਕੇ ਬੜਾ ਹੈਰਾਨ ਹੋਇਆ ਕਿ ਸ਼ਰੇਆਮ ਦੋ ਮੁੰਡੇ, ਜਿਨ੍ਹਾਂ ਦੇ ਮੂੰਹ ਵੀ ਢੱਕੇ ਨਹੀਂ ਹੋਏ, ਉਹਨਾਂ ਵੱਲੋਂ ਮੋਟਰਸਾਈਕਲ ਦੇ ਚਾਬੀ ਲਾਈ ਜਾਂਦੀ ਹੈ। ਉਸ ਤੋਂ ਬਾਅਦ ਉਹਨਾਂ ਚੋਂ ਇੱਕ ਮੁੰਡਾ ਮੋਟਰਸਾਈਕਲ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ।
ਕੀ ਨਾਂ ਤੁਹਾਡਾ?
ਸੁਮਿਤ ਹੈ।
ਕੀ ਗੱਲ ਹੋਈ ਆ?
ਮੈਂ ਭਾਈ ਆਇਆ ਇੱਥੇ, ਭਾਈ ਉੱਪਰ ਗਿਆ ਸੀਗਾ ਆਫਿਸ ਥੋੜਾ ਜਿਹਾ, ਬਾਈਕ ਇੱਥੇ ਖੜੀ ਕਰ ਗਿਆ ਆਪਣੀ ਸਪਲੈਂਡਰ।
ਕਿਹੜੀ ਜਗ੍ਹਾ ਇਹ?
ਇਹ ਆਪਣਾ ਜੇ ਰੋਡ ਤੇ ਈ ਡੇ ਦੇ ਸਾਹਮਣੇ।
ਹਾਂਜੀ।
ਹਾਂ, ਤੇ ਆਇਆ ਤੇ ਥੱਲੇ ਕੋਈ ਅੱਧੇ ਘੰਟੇ ਬਾਅਦ ਮੈਂ ਤੇ ਬਾਈਕ ਨਹੀਂ ਸੀ ਮੇਰੀ ਥੱਲੇ।
ਕਿਹੜਾ ਮੋਟਰਸਾਈਕਲ ਸੀ ਤੁਹਾਡਾ?
ਸਪਲੈਂਡਰ।
ਨੰਬਰ ਨੰਬਰ ਯਾਦ ਹੈ ਕੋਈ?
ਹਾਂਜੀ ਹਾਂਜੀ।
ਕੀ ਨੰਬਰ ਹੈ ਉਹਦਾ?
ਪੀ ਬੀ ਜ਼ੀਰੋ ਛੇ ਏ ਐਮ ਬਾਰਾਂ ਛਿਆਸੀ ਹੈ।
ਬਾਰਾਂ ਛਿਆਸੀ।
ਹਾਂਜੀ ਹਾਂਜੀ।
ਤੇ ਕੋਈ ਵੀਡੀਓ ਵਾਡੀਓ ਵੀ ਹੈਗੀ ਆ?
ਹਾਂਜੀ, ਵੀਡੀਓ ਬਣਾਈ ਮੈਂ ਇਹਨਾਂ ਕੋਲ ਲਈ ਹੈ ਹੁਣ ਕੈਮਰੇ 'ਚੋਂ। ਹਾਂਜੀ, ਪਤਾ ਨਹੀਂ, ਅਣਪਛਾਤੇ ਬੰਦੇ ਸੀ ਭਾਈ ਕੋਈ।
ਅੱਛਾ, ਤੇ ਕਿ ਕੌਣ ਸੀ ਉਹ? ਮੂੰਹ ਬੰਨਿਆ ਸੀ ਉਹਨਾਂ ਨੇ?
ਨਹੀਂ, ਮੂੰਹ ਇਦਾਂ ਹੀ ਇਦਾਂ ਹੀ ਕਰਕੇ ਗਏ ਆ।
ਕਿੰਨੇ ਵਜੇ ਦੀ ਘਟਨਾ?
ਇਹ ਡੇਢ ਤੋਂ ਢਾਈ ਵਜੇ ਦੇ ਵਿੱਚ ਵਿੱਚ ਭਾਈ ਖੜਿਆ ਉਹਨਾਂ ਨੇ।
ਤੁਸੀਂ ਅਹ, ਕਿਸੇ ਆਫਿਸ ਆਏ ਸੀ ਉੱਪਰ?
ਮੈਂ ਆਫਿਸ ਆਇਆ, ਇਮੀਗ੍ਰੇਸ਼ਨ ਆਫਿਸ ਨਾ ਭਾਈ ਉੱਤੇ ਨਵਨੀਤ, ਉਹਨਾਂ ਕੋਲ ਆਇਆ ਸੀਗਾ ਮਿਲਣ ਉਹਨਾਂ ਨੂੰ।
ਕਿੰਨੇ ਸੈਕ- ਸੈਕਿੰਡਾਂ ਦੇ ਵਿੱਚ ਵਿੱਚ ਚੋਰੀ ਕੀਤਾ ਹੈ?
ਇਹ ਕੋਈ ਇਹਨਾਂ ਨੇ ਪੰਜ ਸੱਤ ਮਿੰਟ ਦੇ ਵਿੱਚ ਵਿੱਚ ਦੋ ਬੰਦੇ ਆਏ ਆ, ਇੱਕ ਸਰਦਾਰ ਇੱਕ ਮੋਨਾ ਸੀਗਾ। ਇੱਥੇ ਖੜੇ ਰਹੇ ਪਹਿਲਾਂ ਕਾਫੀ ਦੇਰ, ਜੋ ਕੈਮਰੇ 'ਚ ਦੇਖਿਆ ਆਪਾਂ, ਤੇ ਬਾਅਦ 'ਚ ਯਕਦਮ ਹੀ ਚਾਬੀ ਲਾਈ ਹੈ ਤੇ ਲੈ ਗਏ ਆ।
ਹਾਂ। ਕਿਹੜਾ ਕਲਰ ਸੀ? ਕਲਰ ਬਲੈਕ।
ਬਲੈਕ ਕਲਰ ਸੀ ਨਾ। ਹਾਂਜੀ ਹਾਂਜੀ, ਮੈਂ ਥਾਣੇ ਕੀਤੀ, ਐਫ ਆਈ ਆਰ ਕਰਾਈ ਹੈ।
ਸ਼ਿਕਾਇਤ ਕੀਤੀ ਕੋਈ ਥਾਣੇ 'ਚ? ਕੀ ਮੰਗ ਕਰਦੇ ਹੋ?
ਇਹੀ ਭਾਈ ਕਿ ਮੇਰੇ ਮੋਟਰਸਾਈਕਲ ਦੀ ਭਾਲ ਕੀਤੀ ਜਾਏ, ਹੋਰ ਕੀ ਹੈ।
ਪਰ ਸਰ ਹੈਰਾਨ ਹੋ ਗਈ, ਸ਼ਰੇਆਮ ਨਾਲ ਹੀ ਨਾਕਾ ਪੁਲਿਸ ਦਾ ਤੇ ਫਿਰ ਚੋਰੀ ਹੋ ਜੇ।
ਸ਼ਰੇਆਮ ਭਾਈ ਧੱਕਾ ਹੋ ਰਿਹਾ। ਹਾਂ, ਕਮਾਲ ਵਾਲੀ ਗੱਲ ਆ ਭਾਈ, ਵੈਸੇ ਕੀ ਕਰ ਸਕਦੇ ਹਾਂ।
ਚੋਰਾਂ ਦੀ ਪਛਾਣ ਹੈਗੀ ਕੋਈ?
ਨਾ ਨਾ, ਉੱਦਾਂ ਕੈਮਰੇ 'ਚ ਤਾਂ ਦੇਖਿਆ, ਪਰ ਹੁਣ ਜਾਣ ਪਛਾਣ ਨਹੀਂ ਬੰਦਿਆਂ ਦੀ ਕਿਹੜੇ ਆ, ਕੀ ਪਤਾ ਕਿੱਥੋਂ ਦੇ ਕਿੱਥੋਂ ਦੇ ਨਹੀਂ ਹੋਣੇ।
ਮੂੰਹ ਨਹੀਂ ਬੰਨਿਆ ਉਹਨਾਂ ਨੇ?
ਨਹੀਂ, ਮੂੰਹ ਨਹੀਂ ਬੰਨਿਆ।
ਫਿਲਹਾਲ ਅਜਿਹੀਆਂ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀ। ਲਗਾਤਾਰ ਚੋਰੀ ਦੀਆਂ ਘਟਨਾਵਾਂ ਵੱਧ ਰਹੀਆਂ ਨੇ ਔਰ ਪੁਲਿਸ ਦੇ ਹੱਥ ਖਾਲੀ ਨੇ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ ਦੀ ਰਿਪੋਰਟ, amritsar Kesari.